ਮਾਰ ਕੇ ਭੱਜੀ ਆਉਂਦੀ ਹੈ ਸਕਾਰਪੀਓ ਐਮ ਗੱਡੀ ਦਾ ਮਾਨ ਸਨਮਾਨ। ਲਓ ਸਾਹਮਣੇ ਇੱਕ ਪਾਸੇ ਗਗਨਦੀਪ ਸੱਤੀ, ਨਰਿੰਦਰ ਸਿੰਘ ਘੁਮਾਣ ਦਾ ਪੁੱਤਰ, ਆਓ ਦੇਖਦਾ ਵੀ ਤੇਜ਼ ਨੂੰ ਤੇਜ਼ ਟੱਕਰੀ।
ਇੱਕ ਪਾਸੇ ਕਹਿੰਦੇ ਦਿੜਬੇ ਦਾ ਧੰਨ ਹੈ, ਦੂਜੇ ਪਾਸੇ ਦਿੜਬੇ ਦਾ ਜੱਸਾ, ਤੇ ਨਾਲ ਕਹਿੰਦੇ ਸੱਤੀ ਹੈ, ਤੇ ਨਾਲ ਕਹਿੰਦੇ ਰਣੀਕੇ ਦਾ ਕਾਜੂ ਹੈ। ਆਹ ਟੱਕਰ ਦਿੜਬੇ ਦੇ ਧੰਨੇ ਦੇ ਨਾਲ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਹੋ ਗਈ ਹੈ। ਇੱਕ ਪਾਸੇ ਅਜੂਬਾ, ਦੂਜੇ ਪਾਸੇ ਧੰਨਾ ਦਿੜਬੇ ਵਾਲਾ। ਇਸ ਵੇਲੇ ਮਾਰਦਾ ਹੈ ਤਾਜ ਗੱਭਰੂ, ਇਸ ਵੇਲੇ ਬੱਲੇ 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 ਬੱਲੇ। ਆਓ ਸਾਰਾ
ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ ਹੈ। ਟੀਮ ਹੈ ਵੱਡੇ ਉਲਟ ਫੇਰ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਲਓ ਜੀਵਨ Manuke ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। Manuke Gill ਵਾਲਾ ਜੀਵਨ। ਆਹ ਦੂਜੇ ਪਾਸੇ ਰਣੀਕੇ ਵਾਲਾ ਕਾਜੂ, ਮੁੰਡਾ ਆਸਟ੍ਰੇਲੀਆ ਤੋਂ ਪੁੱਜਾ, ਪਰ ਦੂਜੇ ਪਾਸੇ ਕੈਨੇਡਾ ਤੋਂ ਪੁੱਜਾ ਜੀਵਨ।